ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਠੀਕ ਠਾਕ ਆ। ਆਪਾਂ ਅੱਜ ਦੀ ਵੀਡੀਓ ਸਟਾਰਟ ਕਰਨ ਲੱਗੇ ਸੀ। ਅੱਜ ਦੀ ਵੀਡੀਓ ਬਹੁਤ ਖਾਸ ਆ। ਹਰ ਘਰ ਵਿੱਚ ਇੱਕ ਟੂਥ ਬ੍ਰਸ਼ ਹੁੰਦਾ, ਜਿਵੇਂ ਟੁੱਥ ਬ੍ਰਸ਼ ਜਾਂ ਹਨਾ ਦੰਦਾਂ ਵਾਲਾ ਬੁਰਸ਼ ਕਹਿੰਦੇ ਆ, ਹਾਂਜੀ, ਪੰਜਾਬੀ ਵਿੱਚ ਹਰ ਘਰ ਵਿੱਚ ਹੁੰਦਾ।
ਦੰਦਾਂ ਵਾਲਾ ਬੁਰਸ਼ ਪੰਜਾਬੀ।
ਜਦੋਂ ਇਹ ਖਰਾਬ ਹੋ ਜਾਂਦਾ ਆਪਾਂ ਸੱਟ ਦਿੰਦੇ ਆ, ਪਰ ਇਹਦੀ ਇੱਕ ਬਹੁਤ ਹੀ ਵਧੀਆ ਚੀਜ਼ ਬਣਾਉਣ ਲੱਗੇ ਜਿਹਦੀ ਹਰ ਘਰ ਵਿੱਚ ਜ਼ਰੂਰਤ ਪੈਂਦੀ, ਖਾਸ ਕਰ ਆਪਣੇ ਪੇਂਡੂ ਘਰਾਂ ਵਿੱਚ ਤਾਂ ਜ਼ਰੂਰਤ ਪੈਂਦੀ ਰਹਿੰਦੀ ਆ। ਕਦੇ ਤਾਂ ਕੈਂਚੀ ਹੁੰਦੀ ਆ, ਨਹੀਂ ਮਿਲਦੀ ਹਨਾ, ਜਾਂ ਟੁੱਟ ਗਈ ਜਾਂ ਕੈਂਚੀ ਦੇ ਦੰਦੇ ਕੰਮ ਨਹੀਂ ਕਰਦੇਗੇ, ਉਹਦੇ ਆਪਾਂ ਨੂੰ ਫਿਰ ਇਹ ਚੀਜ਼ ਦੀ ਲੋੜ ਪਊਗੀ।
ਟੁੱਟ ਗਈ।
ਤੁਹਾਨੂੰ ਦਿਖਾਉਂਦੇ ਆ ਕਿਵੇਂ, ਆਜੋ।
ਆ ਜਾ।
ਹਾਂਜੀ, ਉਹਦੇ ਲਈ ਆਪਾਂ ਕੀ ਕਰਨਾ, ਇੱਕ ਲੈਣਾ ਬੁਰਸ਼। ਆਹ ਤੁਸੀਂ ਦੇਖ ਸਕਦੇ ਹੋ ਬੁਰਸ਼ ਆਪਾਂ ਲੈ ਲਿਆ ਹਨਾ।
ਹਾਂਜੀ।
ਤੇ ਇੱਕ ਲੈਣਾ ਆਪਾਂ ਬਲੇਡ, ਆਹ ਵਾਲਾ। ਖੋਲ ਕੇ ਦਿਖਾਉਂ।
ਫੋਕਸ ਨਹੀਂ ਹੁੰਦਾ, ਥੱਲੇ ਕਰੋ।
ਨਵਾਂ ਬਲੇਡ ਲੈਣਾ ਇਸ ਤਰ੍ਹਾਂ, ਠੀਕ ਆ।
ਦੇਖੋ ਜੀ,
ਇਹਨੂੰ ਆਪਾਂ ਕੀ ਕਰਨਾ, ਇਹਨੂੰ ਆਪਾਂ ਅੱਧਾ ਤੋੜ ਲੈਣਾ।
ਆਟੋਮੈਟਿਕ ਟੁੱਟ ਜਾਂਦਾ ਮਿੱਤਰੋ, ਇਹਦਾ ਬੜਾ ਜ਼ੋਰ ਲੱਗਦਾ।
ਹਾਂਜੀ, ਬਿਲਕੁਲ ਨਵਾਂ ਬਲੇਡ ਲੈਣਾ ਤੂੰ।
ਜਵਾਕ ਨਾ ਕਰੇ ਕੋਈ ਇਹ,
ਹਾਂਜੀ, ਕਿਉਂਕਿ ਆਪਾਂ ਨੂੰ ਘਰਾਂ ਵਿੱਚ ਇਹਦੀ ਬਹੁਤ ਜ਼ਿਆਦਾ ਜ਼ਰੂਰਤ ਪੈਂਦੀ ਰਹਿੰਦੀ ਆ।
ਜੇ ਕੋਈ ਜਵਾਕ ਵੇਖਦਾ ਉਹ ਨਾ ਦੂਰ ਹੀ ਰਵੇ ਇਸ ਚੀਜ਼ ਤੋਂ।
ਹਾਂਜੀ, ਤੇ ਇਹ ਆਪਾਂ ਕੀ ਕਰਨਾ, ਆਪਾਂ ਬੁਰਸ਼ ਲੈ ਲਿਆ ਅੱਖਾਂ ਨਾ, ਆਪਣਾ ਕੋਲ ਵਾਧੂ ਸੀ ਬੇਕਾਰ ਦੰਦਾਂ ਵਾਲਾ। ਹੁਣ ਆਪਾਂ ਤੋਂ ਥੋੜਾ ਕੱਟ ਲੈਣੇ ਇਹਦੇ ਦੰਦੇ ਜੇ ਤਾਂ ਵਾਲੇ।
ਸਾਡੇ ਕੋਲ ਤਾਂ ਕੈਂਚੀ ਹੈਗੀ।
ਹਾਂਜੀ, ਦੀਂਦਾ ਹੋਊਗਾ ਤੁਹਾਨੂੰ।
ਹਾਂਜੀ, ਦਿਖਦਾ ਏ। ਸਿੱਧੇ ਜਿਹੇ ਕਰ ਲੈਣੇ ਮਿੱਤਰੋ।
ਹਾਂਜੀ,
ਚੱਕੋ ਜੀ,
ਇੱਦਾਂ ਮੇਰੇ ਤਾਂ ਹੱਥ ਵੀ ਥੋੜਾ ਘੱਟ ਹੀ ਕੰਮ ਕਰਦੇ, ਠੰਡ ਹੈਗੀ ਆ।
ਕਿਉਂਕਿ ਮਿੱਤਰੋ ਸਿਆਲ ਆ ਗਿਆ ਹੈ। ਚੱਕੋ ਜੀ।
ਹਾਂਜੀ, ਇਸ ਤਰ੍ਹਾਂ ਨਾ ਹੁਣ ਆਪਾਂ ਕੀ ਕਰਨਾ, ਇਹਦੇ ਵਿੱਚ ਤਾਂ ਬਲੇਡ ਲਗਾਉਣਾ ਏ
ਹਾਂਜੀ,
ਇਸ ਤਰ੍ਹਾਂ। ਥੋੜਾ ਵੱਡਾ ਏ, ਤੁਸੀਂ ਛੋਟਾ ਵੀ ਕਰ ਸਕਦੇ ਹੋ,
ਪਰ ਅਸੀਂ ਸ਼ਾਇਦ ਐਂ ਲਗਾ ਦਈਏ।
ਅਸੀਂ ਤਾਂ ਹੀ ਲਗਾ ਦੇਣਾ, ਸਾਨੂੰ ਤਾਂ ਪਤਾ ਹੀ ਹੈ ਨਾ ਇਸ ਚੀਜ਼ ਦੀ ਕਿਵੇਂ ਲਗਾਉਣਾ ਏ। ਛੋਟਾ ਏ ਬਰਸ਼, ਇੱਦਾਂ ਕਰਕੇ।
ਤੇ ਹਾਂਜੀ, ਬਸ ਐਂ ਰੱਖ ਕੇ ਬਸ ਉੱਤੇ ਰੱਖ ਦੇਣਾ ਆਪਾਂ, ਬਿਲਕੁਲ ਪੂਰਾ ਸਿੱਧਾ।
ਹਾਂਜੀ, ਸਿੱਧਾ ਸਿੱਧਾ। ਤੇ ਹੁਣ ਆਪਾਂ ਕੀ ਕਰਨਾ, ਇਸ ਦੇ ਵਿੱਚ ਫੈਵੀਕਵਿਕ ਨਾਲ ਇਸ ਨੂੰ ਜੋੜ ਦੇਣਾ। ਆਪਣੇ ਕੋਲ ਵੱਡੀ ਫੈਵੀਕਵਿਕ ਆ, ਤੁਸੀਂ ਦੇਖ ਸਕਦੇ ਹੋ,
ਫੈਵੀਕਵਿਕ ਦਾ ਮਿੱਤਰੋ ਬਸ ਬਸ ਤੁਸੀਂ ਗੂੰਦਾਂ ਜੋੜ ਦੋ ਫੈਵੀਕਵਿਕ।
ਜਾਂ ਗੂੰਦ ਜਾਂ ਫੈਵੀਕਵਿਕ ਨਾਲ ਜੋੜ ਦਿਓ ਇੱਦਾਂ ਕਰਕੇ।
ਪਰ ਦੂਜੀ ਨਾ ਕਿਤਾਬਾਂ ਜੋੜਨ ਦੇ ਲਈ ਹੈ, ਪਰ ਦੂਜੀ ਚਾਹੀਦੀ ਇਹਨੂੰ।
ਹਾਂਜੀ।
ਧਿਆਨ ਨਾ ਕਰਿਓ ਮਿੱਤਰੋ, ਕੋਈ ਜਵਾਕ ਜਵੱਲਾ ਦੂਰ ਰਵੇ ਇਸ ਚੀਜ਼ ਤੋਂ।
ਹਾਂਜੀ, ਇਹਨੇ ਹੁਣ ਜੁੜ ਜਾਣਾ। ਆਪਾਂ ਨੂੰ 2 ਮਿੰਟ ਸੁੱਕਣ ਨੂੰ ਰੱਖ ਦਿੰਨੇ ਆ। ਬਿਲਕੁਲ ਥੱਲੇ ਕਰ ਦੇਣਾ ਇੱਦਾਂ।
ਓਹੋ, ਟੁੱਟ ਗਿਆ।
ਨਹੀਂ ਨਹੀਂ, ਥੱਲੇ ਕਰਨਾ ਸੀ ਬਿਲਕੁਲ।
ਹਾਂਜੀ, ਥੱਲੇ ਹੋ ਗਿਆ ਜੀ।
ਦੇਖ ਸਕਦੇ ਇਹ ਆਪਣਾ ਬਹੁਤ ਵਧੀਆ ਟੂਲ ਬਣ ਕੇ ਤਿਆਰ ਆ। ਜਿਵੇਂ ਹਨਾ ਆਪਾਂ ਕੋਈ ਬੋਰੀਆਂ ਆਏ, ਜਿਵੇਂ ਆ ਦੇਖ ਸਕਦੇ ਬੋਰੀਆਂ, ਮੈਂ ਤੁਹਾਨੂੰ ਦਿਖਾਉਂਦੀ ਇੱਕ ਮਿੰਟ।
ਹਾਂਜੀ, ਤੁਸੀਂ ਦੇਖ ਸਕਦੇ ਜਿੱਦਾਂ ਆਪਣੀਆਂ ਰੇਹ ਵਾਲੀਆਂ ਬੋਰੀਆਂ, ਇਹਨਾਂ ਆਪਾਂ ਕੱਟਣਾ ਹੋਵੇ ਇੱਥੋਂ ਵੀ, ਜਿਵੇਂ ਧਾਗੇ ਕੱਟਣੇ, ਆਹ ਚੀਜ਼ ਕੱਟਣੀ, ਤੁਸੀਂ ਆਰਾਮ ਦੇ ਨਾਲ ਕੱਟ ਸਕਦੇ ਹੋ। ਬਹੁਤ ਹੀ ਵਧੀਆ ਟੂਲ ਤੁਹਾਡਾ ਬਣ ਕੇ ਤਿਆਰ ਆ। ਤਿੱਖਾ ਬਲੇਡ ਆ, ਮੇਰਾ ਹੱਥ ਵੀ ਇੱਕ ਇਦਾਂ ਹੈ।
ਲਿਆਓ ਹੁਣ ਮੈਂ ਥੋੜਾ ਕਰਕੇ ਦੇਖਦਾ।
ਹੁਣ ਕਰਨ ਕਰਕੇ ਦਿਖਾਉਂਦਾ ਤੁਹਾਨੂੰ।
ਇਹ ਕੈਮਰੇ ਮੂਹਰੇ ਮਾਂ ਦਾ ਮੰਮੀ ਦਾ ਹੱਥ ਆ ਗਿਆ। ਲਓ ਜੀ,
ਲਾ ਦੇਖੋ,
ਚੱਕੋ ਜੀ, ਮੈਨੂੰ ਉਹ ਆ ਦੇਖੋ, ਚੱਕੋ, ਆ ਦੇਖੋ, ਬੋਰੀ ਵੱਢ ਦਿੰਦੀ ਹੈ, ਚੱਕੋ ਜੀ।
ਨਾ ਬੋਰੀ ਨਾ ਵੱਢ ਹਲੇ, ਦੇਖੋ ਬੋਰੀ ਵੱਢਣ ਲੱਗ ਗਿਆ ਕਰਨ ਇਹ।
ਨਹੀਂ ਨਹੀਂ, ਮੈਂ ਉਹ ਚੈੱਕ ਕਰਾਉਣਾ ਦਰਸ਼ਕਾਂ।
ਹਾਂਜੀ, ਇਦਾਂ ਬਹੁਤ ਵਧੀਆ ਟੂਲ ਬਣ ਕੇ ਤਿਆਰ। ਹਾਂਜੀ, ਦੇਖ ਸਕਦੇ ਹੋ ਬਹੁਤ ਹੀ ਵਧੀਆ ਟੂਲ ਬਣ ਕੇ ਤਿਆਰ ਆ। ਜੇ ਆਪਣੇ ਕੋਲ ਦੇਖ ਸਕਦੇ ਹੋ ਕਿੰਨਾ ਵਧੀਆ ਟੂਲ ਬਣ ਕੇ ਤਿਆਰ ਆ, ਹਨਾ? ਬਹੁਤ ਹੀ ਵਧੀਆ ਕੰਮ ਆ ਸਕਦਾ। ਜੇ ਆਪਣੇ ਕੋਲ ਕੈਂਚੀ ਨਾ ਹੋਵੇ ਤਾਂ ਆਪਾਂ ਇਹਦੀ ਜ਼ਰੂਰਤ ਤੇ ਦਸਤਾ ਘਰੇ ਵਰਤ ਸਕਦੇ ਆ, ਠੀਕ ਆ? ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ। ਮਿਲਦੇ ਆ ਕੱਲ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। Bye bye.